kitabkafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਸੁਣ ਰਹੇ ਹੋ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਮੱਲਣ ਦੇ ਦਿਮਾਗ ਵਿੱਚ ਹਰ ਵੇਲੇ ਹੀ ਬਲਕਾਰ ਦੀਆਂ ਗੱਲਾਂ ਘੁੰਮਦੀਆਂ ਰਹਿੰਦੀਆਂ। ਉਹਨੂੰ ਕੋਈ ਬੁਲਾਉਂਦਾ ਤਾਂ ਉਹ ਇਸ ਤਰ੍ਹਾਂ ਹੂੰ ਕਹਿ ਕੇ ਬੋਲਦਾ, ਜਿਵੇਂ ਕੋਈ ਸੁੱਤਾ ਪਿਆ ਉੱਬੜ ਬਾਹਾ ਉੱਠ ਕੇ ਗੱਲ ਕਰਦਾ ਹੋਵੇ। ਝੋਰਾ ਤਾਂ ਉਹਦੀ ਪਤਨੀ ਚੰਦਕੌਰ ਨੂੰ ਵੀ ਬਹੁਤ ਸੀ, ਪਰ ਉਹਦਾ ਦਿਲ ਕੁਝ ਕੁ ਕਰੜਾ ਸੀ। ਰੋਂਦੀ ਤਾਂ ਉਹ ਵੀ ਰਹਿੰਦੀ, ਪਰ ਮੱਲਣ ਦਾ ਦਿਲ ਟਿਕਾਉਣ ਲੱਗਦੀ। ਉਹਨੂੰ ਧਰਵਾਸ ਦਿੰਦੀ, ਜਿਵੇਂ ਆਪਣੇ ਆਪ ਨੂੰ ਹੀ ਧਰਵਾਸ ਦੇ ਰਹੀ ਹੋਵੇ। ਆਖਦੀ, ਚੱਲ ਐਂ ਸਮਝ ਲੈਂਦੇ ਆਂ ਬਈ ਰੱਬ ਨੇ ਉਹ ਸਾਨੂੰ ਦਿੱਤਾ ਹੀ ਨਹੀਂ ਸੀ। ਜਿਨ੍ਹਾਂ ਦੇ ਪੁੱਤ ਹੈ ਨਹੀਂ, ਕੁਛ ਵੀ ਹੈ ਨਹੀਂ, ਉਹ ਵੀ ਤਾਂ ਕਿਵੇਂ ਦਿਨ ਕੱਟਦੇ ਹੀ ਐ। ਆਪਣੀਆਂ ਤਿੰਨ ਧੀਆਂ ਪੁੱਤਾਂ ਵਰਗੀਆਂ ਹੀ ਨੇ, ਆਪਣਾ ਨਾਂ ਹੈਗਾ ਸੰਸਾਰ ਤੇ। ਪਰ ਨਹੀਂ, ਮੱਲਣ ਦਿਨੋਂ ਦਿਨ ਥਿਵਦਾ ਜਾ ਰਿਹਾ ਸੀ। ਕੰਡਾਂ ਬੰਨੇ ਨਾਲ ਲੱਗਦਾ ਟਾਹਲੀ ਵਾਲਾ ਖੇਤ 10 ਕੁ ਮਾਹ, ਜਿਹੜਾ ਫਿਰ ਮੁਰੱਬੇਬੰਦੀ ਵਿੱਚ 8 ਕਿੱਲੇ ਰਹਿ ਗਿਆ ਸੀ। ਬਸ ਇਹੀ ਖੇਤ ਹੁਣ ਮੱਲਣ ਦੇ ਕਬਜ਼ੇ ਵਿੱਚ ਸੀ। ਮੱਲਣ ਨੇ ਸਾਰੇ ਪਸ਼ੂ ਵੇਚ ਦਿੱਤੇ। ਵਾਹੀ ਦਾ ਕੰਮ ਤਾਂ ਕਦੋਂ ਦਾ ਛੱਡਿਆ ਹੋਇਆ ਸੀ। ਬੁੜਾ ਬੁੜੀ ਬਸ ਇੱਕ ਗਾਂ ਰੱਖਦੇ, ਚਾਹ ਹੋ ਜਾਂਦੀ, ਥੋੜਾ ਘਣਾ ਪੀ ਵੀ ਲੈਂਦੇ। ਖਾਣ ਜੋਗੇ ਦਾਣੇ ਭਾਈ ਰੂਪੇ ਵਾਲੇ ਖੇਤ ਵਿੱਚੋਂ ਆ ਜਾਂਦੇ। ਦੋ ਤਾਂ ਜੀ ਸਨ, ਐਨਾ ਕਿੰਨਾ ਕੁ ਖਰਚ ਸੀ ਉਹਨਾਂ ਦਾ। ਮੱਲਣ ਸਿੰਘ ਤੋਂ ਪੁੱਤਰ ਦਾ ਬਿਗੋਚਾ ਝੱਲਿਆ ਨਾ ਗਿਆ। ਉਹਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ ਸੀ। ਉਹਨੇ ਰੋਟੀ ਖਾਣੀ ਲਗਭਗ ਛੱਡ ਹੀ ਦਿੱਤੀ ਸੀ। ਬਸ ਐਵੇਂ ਇੱਕ ਅੱਧਾ ਫੁਲਕਾ ਮੂੰਗੀ ਦੀ ਦਾਲ ਨਾਲ ਖਾ ਲੈਂਦਾ, ਦੁੱਧ ਪੀਂਦਾ ਹੀ ਨਾ। ਚਾਹ ਦੀ ਬੁੱਕ ਲੈਂਦਾ ਤਾਂ ਜੋ ਦਿਲ ਖੜਾ ਰਹੇ। ਅਖੀਰ ਪੁੱਤ ਦਾ ਗਮ ਉਹਦੀ ਜਾਨ ਲੈ ਕੇ ਹਟਿਆ। ਚੰਦਕੌਰ ਕੱਲੀ ਰਹਿ ਗਈ। ਘਰ ਉਹਨੂੰ ਵੱਢ-ਵੱਢ ਖਾਣ ਲੱਗਿਆ। ਰਾਤਾਂ ਨੂੰ ਆਪਣਾ ਹੀ ਘਰ ਡਰਾਉਣ ਲੱਗਦਾ। ਕੰਧਾਂ ਜਿਵੇਂ ਉਹਦੇ ਉੱਤੇ ਡਿੱਗੂ ਡਿੱਗੂ ਕਰਦੀਆਂ। ਲੱਗਦਾ ਜਿਵੇਂ ਰਾਤ ਵੇਲੇ ਮੜੀਆਂ ਮਸਾਣਾਂ ਵਿੱਚ ਸੌਂਦੀ ਹੋਵੇ। ਕਦੇ ਕੋਈ ਕੁੜੀ ਆਉਂਦੀ ਤਾਂ ਉਹਦਾ ਦਿਲ ਟਿਕਾਉਣ ਲੱਗਦੀ। 5-7 ਦਿਨ ਰਹਿ ਵੀ ਜਾਂਦੀ। ਜਮਾਈ ਆਉਂਦੇ ਤਾਂ ਕਿੰਨਾ ਕਿੰਨਾ ਚਿਰ ਉਹਦੇ ਮੰਜੇ ਦੀ ਬਾਹੀ ਉੱਤੇ ਬੈਠ ਕੇ ਉਹਦੇ ਨਾਲ ਗੱਲਾਂ ਕਰਦੇ ਰਹਿੰਦੇ। ਧੀਆਂ ਕਹਿੰਦੀਆਂ, ਮਾਂ ਤਾਂ ਤੂੰ ਸਾਡੇ ਕੋਲ ਚੱਲ ਕੇ ਰਹਿ। ਧੂਰਕੋਟ ਵਾਲੀ ਮੀਤੋ ਆਪਣੇ ਵੱਲ ਖਿੱਚ ਕਰਦੀ। ਭੈਣੀ ਬਾਗੇ ਵਾਲੀਆਂ ਦੋਵੇਂ ਕੁੜੀਆਂ ਲੱਖੋ ਅਤੇ ਜੀਤੋ ਉਹਨੂੰ ਆਪਣੇ ਕੋਲ ਲਿਜਾਣ ਲਈ ਬਹੁਤ ਹੀ ਜ਼ੋਰ ਪਾਉਂਦੀਆਂ। ਚੰਦਕੌਰ ਨੂੰ ਸੌਖਾ ਸੌਖਾ ਸਾਹ ਆਉਣ ਲੱਗਦਾ। ਉਹ ਸੋਚਦੀ, ਧੀਆਂ ਉਹਦਾ ਕਿੰਨਾ ਕਰਦੀਆਂ ਹਨ। ਉਹਦੀਆਂ ਭੁੱਬਾਂ ਨਿਕਲ ਜਾਂਦੀਆਂ। ਪੁੱਤਾ ਵੇ, ਇੱਕ ਤੂੰ ਹੀ ਨਹੀਂ ਐ ਬਸ। ਬਲਕਾਰ ਸਿਆਂ, ਮੈਂ ਤੇਰੇ ਕੀ ਕੀ ਬਣਤ ਬਣਾਉਣੇ ਸੀ ਵੇ।
ਉਹਦੇ ਜਮਾਈ ਝੱਟ ਆਖ ਉੱਠਦੇ, "ਅੰਮਾ ਜੀ, ਅਸੀਂ ਤੁਹਾਡੇ ਪੁੱਤ ਹੀ ਆਂ ਨਾ, ਸਾਨੂੰ ਤੂੰ ਆਪਦੇ ਪੁੱਤ ਨਹੀਂ ਸਮਝਦੀ? ਅਸੀਂ ਕੌਣ ਆਂ? ਅਸੀਂ ਅੰਮਾ ਜੀ ਤੇਰੇ ਸਾਹਾਂ ਦੇ ਦਮਾਨੇ ਆਂ।" ਤੇ ਫਿਰ ਇੱਕ ਦਿਨ ਧੂਰਕੋਟ ਵਾਲਾ ਜਮਾਈ ਉਹਨੂੰ ਆਪਣੀ ਜੀਪ ਵਿੱਚ ਬਿਠਾ ਕੇ ਮੱਲੋ ਮੱਲੀ ਧੂਰਕੋਟ ਲੈ ਗਿਆ। ਧੂਰਕੋਟ ਉਹ 2 ਮਹੀਨੇ ਮਸਾਂ ਰਹੀ। ਸਾਰਾ ਦਿਨ ਬਲਕਾਰ ਅਤੇ ਮੱਲਣ ਦੇ ਕੀਰਨੇ ਹੀ ਪਾਈ ਜਾਇਆ ਕਰੇ। ਅਖੀਰ ਇੱਕ ਦਿਨ ਕਹਿੰਦੀ, "ਤੂੰ ਧੀਏ ਮੈਨੂੰ ਮਾਰਨ ਨੂੰ ਇੱਥੇ ਚੱਕ ਲਿਆਈ, ਮੈਨੂੰ ਤਾਂ ਮੇਰੇ ਨਗਰ ਖੇੜੇ ਛੱਡ ਆ। ਮੈਂ ਇੱਥੇ ਨਹੀਂ ਰਹਿ ਸਕਦੀ। ਮੈਂ ਉੱਥੇ ਹੀ ਮਰੂੰਗੀ ਜਿੱਥੇ ਮੇਰਾ ਪੁੱਤ ਤੇ ਮੇਰੇ ਸਿਰ ਦਾ ਸਾਈਂ ਖਪਨ ਹੋਇਆ। ਬਗਾਨੇ ਪਿੰਡ ਨਹੀਂ ਮੇਰੀ ਜਾਨ ਨਿਕਲਦੀ, ਜੇ ਤੂੰ ਕਹੇਂ। ਬਹੁਤੀ ਹੀ ਤੰਗ ਕਰਨ ਲੱਗੀ ਤਾਂ ਜਮਾਈ ਉਹਨੂੰ ਕੋਠੀਂ ਫੇਰ ਛੱਡ ਗਿਆ। ਧੂਰਕੋਟ ਵਾਲਿਆਂ ਦੇ ਮਨ ਵਿੱਚ ਜੋ ਵਸੀ ਸੀ, ਉਹ ਗੱਲ ਪੂਰੀ ਨਾ ਹੋਈ। ਉਹ ਤਾਂ ਚਾਹੁੰਦੇ ਸਨ ਕਿ ਭਲੋ ਕੇ ਬੁੜ੍ਹੀ ਤੋਂ ਸਾਰੀ ਜ਼ਮੀਨ ਦੀ ਵਸੀਅਤ ਕਰਵਾ ਲੈਣਗੇ, ਪਰ ਉਹ ਤਾਂ ਬੜੀ ਚੁਸਤ ਸੀ, ਨਹੁੰ ਕਿਹੜਾ ਧਰਨ ਦਿੰਦੀ। ਉਹਨੂੰ ਧੂਰਕੋਟ ਵਾਲਿਆਂ ਦੀ ਫਿੱਟੀ ਨੀਤ ਦਾ ਸਭ ਪਤਾ ਸੀ। ਕੋਠੀਂ ਆ ਕੇ ਉਹ ਧੂਰਕੋਟ ਵਾਲੇ ਜਮਾਈ ਨੂੰ ਕਹਿੰਦੀ, "ਦੇਖ ਸਾਊ, ਧੀਆਂ ਤਿੰਨੇ ਇੱਕੋ ਨੇ ਮੈਨੂੰ, ਕਿਸੇ ਇੱਕ ਦੀ ਕੀਲ 'ਚ ਨਹੀਂ ਮੈਂ ਆਉਣ ਵਾਲੀ। ਚਲਾਕੀ ਤਾਂ ਮੈਂ ਭੋਰਾ ਕਿਹੜਾ ਕਿਸੇ ਦੀ ਚੱਲਣ ਦਿੰਨੀ ਆਂ।" ਬੁੜ੍ਹੀ ਦੀ ਗੱਲ ਸੁਣ ਕੇ ਉਹ ਨੀਵੀਂ ਹੀ ਪਾ ਗਿਆ। ਨਮੋਸ਼ੀ ਮੰਨ ਕੇ ਕਹਿਣ ਲੱਗਿਆ, "ਨਹੀਂ ਅੰਮਾ ਜੀ, ਤੂੰ ਤਾਂ ਪੁੱਠਾ ਸੋਚ ਗਈ। ਮੈਂ ਤਾਂ ਤੇਰੀ ਸੇਵਾ ਕਰਨ ਨੂੰ ਲੈ ਗਿਆ ਸੀ ਤੈਨੂੰ। ਹੁਣ ਤੂੰ ਇੱਥੇ ਆਖਿਆ, ਇੱਥੇ ਛੱਡ ਗਿਆ ਤੈਨੂੰ। ਸਾਡੇ 'ਚ ਕੋਈ ਬੇਈਮਾਨੀ ਹੁੰਦੀ ਤਾਂ ਆਉਣ ਕਾਹਨੂੰ ਦਿੰਦੇ ਤੈਨੂੰ ਇੱਥੇ?" ਉਹ ਹੋਰ ਭਖ ਉੱਠੀ, "ਐਂ ਕੋਈ ਮੱਲੋ ਮੱਲੀ ਲਵਾ ਲੂਗਾ ਮੇਰਾ ਗੂਠਾ? ਮੇਰਾ ਕੋਈ ਨਹੀਂ ਤਾਂ ਕੀ ਐ, ਮੈਂ ਤਾਂ ਕੱਲੀ ਵੀਹਾਂ ਵਰਗੀ ਆਂ, ਕੋਈ ਤੜੀ ਖੁਸ਼ੀ ਨੂੰ ਦਿਖਾਵੇ ਮੈਨੂੰ।" ਫਿਰ ਠੰਡੀ ਹੋ ਕੇ ਕਹਿਣ ਲੱਗੀ, "ਹਾਂ, ਤਿੰਨਾਂ ਨੂੰ ਇੱਕੋ ਜਿਹਾ ਕਰਕੇ ਜਾਊਂ, ਆਰਾਮ ਨਾਲ ਬੈਠੋ ਆਪਦੇ ਘਰੀਂ।" ਜਿੰਨਾ ਚਿਰ 2 ਮਹੀਨੇ ਉਹ ਧੂਰਕੋਟ ਰਹੀ, ਭੈਣੀ ਬਾਗੇ ਵਾਲੇ ਵੀ ਉੱਥੇ ਗੇੜਾ ਰੱਖਦੇ ਸਨ। ਦਸੀਂ ਪੰਦਰੀਂ ਦਿਨੀਂ ਹੀ ਕੋਈ ਨਾ ਕੋਈ ਜਾਂਦਾ, ਕਦੇ ਲੱਖੋ, ਕਦੇ ਜੀਤੋ, ਕਦੇ ਜਮਾਈਆਂ ਚੋਂ ਕੋਈ ਨਾ ਕੋਈ, ਕਦੇ ਲੱਖੋ ਦਾ ਕੋਈ ਮੁੰਡਾ। ਧੂਰਕੋਟ ਆਉਣੋਂ ਉਹਨਾਂ ਨੂੰ ਕੋਈ ਵਰਜ ਤਾਂ ਸਕਦਾ ਨਹੀਂ ਸੀ। ਉਹ ਵੀ ਉਹਦੀ ਰਾਜੀ ਖੁਸ਼ੀ ਦਾ ਪਤਾ ਲੈਣ ਹੀ ਆਉਂਦੇ। ਵਿਚਲੀ ਗੱਲ ਨਿੱਖਰ ਕੇ ਸਾਹਮਣੇ ਨਾ ਆਉਂਦੀ ਹੀ ਨਾ। ਵਿਚਲੀ ਗੱਲ ਸਮਝਦੇ ਧੂਰਕੋਟ ਵਾਲੇ ਵੀ ਸਨ ਅਤੇ ਸਮਝਦੇ ਭੈਣੀ ਬਾਗੇ ਵਾਲੇ ਵੀ। ਵਿਚਲੀ ਗੱਲ ਜਿਹਨੂੰ ਸਮਝਦੀ ਚੰਦ ਕੌਰ ਆਪ ਵੀ ਸੀ। ਨਿੱਤ ਨਿੱਤ ਹਿੱਸੇ ਠੇਕੇ ਵਾਲਿਆਂ ਮਗਰ ਕੌਣ ਭਕਾਈ ਕਰਦਾ ਫਿਰੇ। ਪਿੰਡ ਦੇ ਹੀ ਇੱਕ ਸਿਆਣੇ ਬੰਦੇ ਦੇ ਆਖਣ ਉੱਤੇ ਚੰਦ ਕੌਰ ਨੇ ਭਾਈ ਰੂਪੇ ਵਾਲਾ 4 ਕਿੱਲੇ ਖੇਤ 10,000 ਰੁਪਏ ਵਿੱਚ ਪਰਮਜੀਤ ਪਟਵਾਰੀ ਕੋਲ ਗਹਿਣੇ ਰੱਖ ਦਿੱਤਾ। 10,000 ਪਿੰਡ ਦੀ ਬੈਂਕ ਵਿੱਚ ਜਮ੍ਹਾਂ ਕਰਵਾ ਦਿੱਤਾ। ਬੈਂਕ ਦੀ ਕਾਪੀ ਸੰਭਾਲ ਕੇ ਆਪਣੇ ਕੋਲ ਜਿੰਦੇ ਅੰਦਰ ਸੰਦੂਕ ਵਿੱਚ ਰੱਖੀ, ਕਿਸੇ ਨੂੰ ਦਿਖਾਉਂਦੀ ਨਾ। ਬੈਂਕ ਦੇ ਮੈਨੇਜਰ ਕੋਲ ਜਾ ਕੇ ਹੀ ਪੈਸੇ ਕਢਾਉਣ ਖਾਤਰ ਫਾਰਮ ਉੱਤੇ ਗੂਠਾ ਲਾਉਣ ਵੇਲੇ ਕਾਪੀ ਨੂੰ ਮੈਲੇ ਲੱਠੇ ਦੇ ਚਿੱਟੇ ਰੁਮਾਲ ਵਿੱਚੋਂ ਖੋਲ੍ਹਦੀ। ਜਦੋਂ ਲੋੜ ਹੁੰਦੀ, ਜਿੰਨਿਆਂ ਦੀ ਲੋੜ ਪੈਂਦੀ, ਉਹ ਬੈਂਕ ਵਿੱਚੋਂ ਰੁਪਈਆ ਕਢਾ ਲਿਆਉਂਦੀ। ਉਹਦਾ ਖਾਣ ਪੀਣ ਅਤੇ ਦਵਾਈ ਬੂਟੀ ਦਾ ਖਰਚ ਚੱਲਦਾ ਰਹਿੰਦਾ।
ਅਖੀਰ ਬੁੜ੍ਹੀ ਦੇ ਦਿਨ ਨੇੜੇ ਆ ਗਏ। ਬੈਂਕ ਦੀ ਕਾਪੀ ਵਿੱਚ ਅਜੇ ਰਕਮ ਹੈਗੀ ਸੀ। ਉਹਨੇ ਕਿਸੇ ਧੀ ਨੂੰ ਨਹੀਂ ਬੁਲਾਇਆ, ਕਿਸੇ ਜਮਾਈ ਦੋਹਤੇ ਨੂੰ ਨਹੀਂ ਸੱਦਿਆ। ਪਿੰਡ ਦੇ ਸਰਪੰਚ ਤੇ ਨੰਬਰਦਾਰ ਮਿਹਰ ਸਿੰਘ ਨੂੰ ਨਾਲ ਲਿਜਾ ਕੇ ਫੂਲ ਦੇ ਤਹਿਸੀਲਦਾਰ ਕੋਲ ਪੱਕੀ ਵਸੀਅਤ ਕਰਵਾ ਦਿੱਤੀ ਕਿ ਉਹਦੀ ਮੌਤ ਤੋਂ ਬਾਅਦ ਉਹਦੀ ਜ਼ਮੀਨ ਜਾਇਦਾਦ ਦੇ ਤਿੰਨ ਹਿੱਸੇ ਕੀਤੇ ਜਾਣ, ਤਿੰਨੇ ਧੀਆਂ ਨੂੰ ਬਰਾਬਰ ਦਾ ਹਿੱਸਾ ਆਵੇ। ਪਿੰਡ ਵਿੱਚ ਗੱਲ ਉੱਡੀ, ਬਈ ਬੜੀ ਚਲਾਕ ਹੈ ਚੰਦ ਕੌਰ ਬੁੜ੍ਹੀ ਤਾਂ, ਆਪ ਹੀ ਜਾ ਕੇ ਵਸੀਅਤ ਕਰਵਾ ਆਈ, ਧੀਆਂ ਦਾ ਕੋਈ ਸੱਦਿਆ ਬੁਲਾਇਆ ਹੀ ਨਹੀਂ, ਨਾਲੇ ਹਿੱਸਾ ਬਰੋਬਰ ਦਾ। ਲੈ ਬਈ, ਕੇਰਾਂ ਤਾਂ ਇਨਸਾਫ਼ ਕਰਤਾ ਸ਼ੇਰ ਦੀ ਬੱਚੀ ਨੇ, ਨਹੀਂ ਤਾਂ ਮਗਰੋਂ ਜੁੱਤੋ ਜੁੱਤੀ ਹੁੰਦੇ ਫਿਰਦੇ ਜਮਾਈ। ਖੜਕਦਾ ਰੈਂਗਲਾ। ਧੀਆਂ ਨੂੰ ਸੂਹ ਹੋਈ ਤਾਂ ਭੱਜੀਆਂ ਆਈਆਂ ਤਿੰਨੇ ਹੀ, ਤਿੰਨੇ ਹੀ ਖੁਸ਼ ਜਿਵੇਂ ਤਿੰਨੇ ਹੀ ਨਾਰਾਜ਼। ਹਰ ਕੋਈ ਸੋਚਦੀ ਹੋਵੇਗੀ, ਉਹਨੇ ਇਕੱਲੀ ਨੇ ਕਿਉਂ ਨਾ ਖਾਧਾ ਮਾਂ ਨੂੰ, ਤੇ ਫਿਰ ਮਾਂ ਉੱਤੇ ਤਰਸ ਖਾ ਕੇ ਭੈਣੀ ਬਾਘੇ ਵਾਲੀਆਂ ਦੋਵੇਂ ਕੁੜੀਆਂ ਉਹਨੂੰ ਲੈ ਗਈਆਂ। ਉੱਥੇ ਉਹ 6 ਮਹੀਨੇ ਚੰਗੀ ਭਲੀ ਰਹੀ। ਫੇਰ ਬਸ 2 ਦਿਨ ਹੀ ਢਿੱਲੀ ਮੱਠੀ ਜਿਹੀ ਹੋਈ, ਮਰੋੜੇ ਹੀ ਲੱਗੇ ਸਨ। ਜੋ ਵੀ ਖਾਂਦੀ ਅਣਪਚ ਨਿਕਲ ਜਾਂਦਾ। ਉਹਦੀ ਆਖਰੀ ਇੱਛਾ ਸੀ, ਮੈਨੂੰ ਕੋਠੀਂ ਲਿਜਾ ਕੇ ਫੂਕਿਓ, ਮੇਰੇ ਪੁੱਤ ਦੇ ਸਿਵੇ ਕੋਲ, ਮੇਰੇ ਸਾਈਂ ਦੇ ਸਿਵੇ ਕੋਲ, ਪਿਓ ਪੁੱਤਾਂ ਦੀ ਮਿੱਟੀ ਵਿੱਚ ਹੀ ਮੇਰੀ ਮਿੱਟੀ ਰਲੇ। ਟਰਾਲੀ ਵਿੱਚ ਉਹਦੀ ਲੋਥ ਨੂੰ ਪਾ ਕੇ ਕੋਠੇਖੜਕ ਸਿੰਘ ਲੈ ਆਏ। ਆਂਢ ਗੁਆਂਢ ਅਤੇ ਸ਼ਰੀਕੇ ਦੀਆਂ ਬੁੜ੍ਹੀਆਂ ਨੇ ਨਿੱਕੇ ਨਿੱਕੇ ਬੈਣ ਪਾਏ, ਲੱਕੜਾਂ ਇਕੱਠੀਆਂ ਕੀਤੀਆਂ ਗਈਆਂ, ਸਿਵਿਆਂ ਵਿੱਚ ਲਿਜਾ ਕੇ ਉਹਨੂੰ ਫੂਕ ਦਿੱਤਾ। ਮੌਕੇ ਉੱਤੇ ਧੂਰਕੋਟ ਵਾਲਿਆਂ ਨੂੰ ਸੱਦ ਲਿਆ ਗਿਆ ਸੀ। ਬੁੜ੍ਹੀ ਦੇ ਪੇਕੇ ਵੀ ਆ ਗਏ ਸਨ। ਸਿਵਿਆਂ ਤੱਕ ਪਿੰਡ ਦੇ ਮੁੰਡੇ ਨੌਜਵਾਨ ਵੀ ਗਏ। ਹਰਿੰਦਰਪਾਲ ਕਹਿ ਕੇ ਉਹਨਾਂ ਨੂੰ ਉੱਥੇ ਲੈ ਗਿਆ ਸੀ। ਸ਼ਹੀਦ ਦੀ ਮਾਂ ਸੀ ਯਾਰ, ਫੇਰ ਵੀ। ਬੁੜ੍ਹੀ ਨੇ ਐਡਾ ਵੱਡਾ ਦੁੱਖ ਝੱਲਿਆ, ਇਹ ਕੋਈ ਛੋਟੀ ਕੁਰਬਾਨੀ ਤਾਂ ਹੈ ਨਹੀਂ। ਮੱਲਣ ਸਿੰਘ ਦੇ ਘਰ ਸੱਥਰ ਉੱਤੇ ਬੈਠ ਕੇ ਲੋਕ ਚੰਦ ਕੌਰ ਦੀਆਂ ਗੱਲਾਂ ਕਰਨ ਲੱਗੇ। ਉਹਦੀ ਕੁੱਲ ਸਾਕ ਸਕੀਰੀ ਨੂੰ ਯਾਦ ਕੀਤਾ ਗਿਆ। ਪਿੰਡ ਦੇ ਪ੍ਰਾਇਮਰੀ ਸਕੂਲ ਦਾ ਮਾਸਟਰ, ਜਿਸ ਕੋਲ ਡਾਕਖਾਨਾ ਵੀ ਸੀ ਅਤੇ ਜਿਹੜਾ ਕਿਸੇ ਹੋਰ ਪਿੰਡ ਦਾ ਰਹਿਣ ਵਾਲਾ ਸੀ, ਸੱਥਰ ਉੱਤੇ ਆ ਕੇ ਬੈਠਾ। ਪਿੰਡ ਦੇ ਲੋਕਾਂ ਅਤੇ ਰਿਸ਼ਤੇਦਾਰਾਂ ਦੀਆਂ ਗੱਲਾਂ ਉਹ ਸੁਣੀ ਗਿਆ। ਫਿਰ ਸੁੱਤੇ ਸਿੱਧ ਹੀ ਉਹਨੇ ਗੱਲ ਤੋਰੀ, ਕਿਉਂ ਜੀ, ਭੂੰਦੜ ਦਾ ਕੋਈ ਰਾਮਦਾਸ ਹੈ? ਉਹ ਬੁੜ੍ਹੀ ਦਾ ਕੀ ਲੱਗਦਾ ਸੀ? ਸੁਣਨ ਵਾਲਿਆਂ ਨੇ ਕੰਨ ਖੜ੍ਹੇ ਕੀਤੇ। ਇਹ ਨਾਂ ਤਾਂ ਕਦੇ ਕਿਸੇ ਨੇ ਸੁਣਿਆ ਹੀ ਨਹੀਂ ਸੀ। ਉਹ ਕੌਣ ਹੋਇਆ? ਮਾਸਟਰ ਨੇ ਦੱਸਿਆ, ਬੁੜ੍ਹੀ ਚੌਥੇ ਪੰਜਵੇਂ ਮਹੀਨੇ ਉਹਨੂੰ 100 ਰੁਪਏ ਦਾ ਮਨੀ ਆਰਡਰ ਭੇਜਦੀ ਹੁੰਦੀ। ਇੱਕ ਦੋ ਵਾਰੀ ਮਨੀ ਆਰਡਰ ਮੁੜਿਆ ਵੀ ਹੈ, ਪਰ ਬੁੜ੍ਹੀ ਮਨੀ ਆਰਡਰ ਭੇਜਦੀ ਜ਼ਰੂਰ, ਕਈ ਸਾਲਾਂ ਤੋਂ ਭੇਜਦੀ ਆ ਰਹੀ ਹੈ। ਮਨੀ ਆਰਡਰ ਤੇ ਬਸ ਐਨਾ ਐਡਰੈਸ ਹੁੰਦਾ, ਰਾਮਦਾਸ, ਪਿੰਡ ਭੂੰਦੜ, ਜ਼ਿਲ੍ਹਾ ਬਠਿੰਡਾ। ਮੈਨੂੰ ਉਸ ਬੰਦੇ ਦਾ ਕਦੇ ਪਤਾ ਨਹੀਂ ਲੱਗਿਆ, ਨਾ ਕਦੇ ਉਹਦੀ ਕੋਈ ਚਿੱਠੀ ਆਈ ਸੀ ਬੁੜ੍ਹੀ ਨੂੰ, ਬਈ ਚਿੱਠੀ ਪੜ੍ਹ ਕੇ ਹੀ ਕੋਈ ਥਹੁ ਪਤਾ ਲੱਗਦਾ। ਸਭ ਜਣਿਆਂ ਨੇ ਬਥੇਰਾ ਲਿਖਪਣ ਲਾਇਆ, ਪਰ ਕਿਸੇ ਨੂੰ ਕੋਈ ਪਤਾ ਨਹੀਂ ਸੀ ਕਿ ਭੂੰਦੜ ਦਾ ਰਾਮਦਾਸ ਕੌਣ ਹੈ। ਬੁੜ੍ਹੀ ਉਹਨੂੰ 100 ਰੁਪਈਆ ਕਿਉਂ ਭੇਜਿਆ ਕਰਦੀ ਸੀ।
ਵਸੀਅਤ ਵਾਲਾ ਕਾਗਜ਼ ਬੁੜ੍ਹੀ ਆਪਣੇ ਕੋਲ ਰੱਖਦੀ। ਕੋਠੇ ਇਹ ਉਹਦੇ ਸੰਦੂਕ ਵਿੱਚ ਸੀ। ਭੈਣੀ ਬਾਘੇ ਗਈ ਤਾਂ ਨਾਲ ਲੈ ਕੇ ਗਈ। ਹੁਣ ਉਹਦੇ ਮਰੀ ਤੋਂ ਭੈਣੀ ਬਾਘੇ ਵਾਲੇ ਇਹ ਵਸੀਅਤ ਨਾਲ ਹੀ ਲੈ ਗਏ। ਦੂਜੇ ਦਿਨ ਹੀ ਸਰਪੰਚ ਨੂੰ ਨਾਲ ਲੈ ਕੇ ਪਹਿਲਾਂ ਤਾਂ ਚੌਕੀਦਾਰੇ ਵਿੱਚ ਬੁੜ੍ਹੀ ਨੂੰ ਮਰਿਆ ਲਿਖਵਾਇਆ ਗਿਆ। ਫਿਰ ਪਟਵਾਰੀ ਕੋਲ ਜਾ ਕੇ ਵਸੀਅਤ ਦਰਜ ਕਰਵਾ ਦਿੱਤੀ ਗਈ। ਤਿੰਨਾਂ ਜਮਾਈਆਂ ਤੋਂ ਪਟਵਾਰੀ ਨੇ ਆਪਣਾ ਲੈਣ ਲਿਆ ਅਤੇ ਇੰਤਕਾਲ ਵਾਸਤੇ ਉਹਨਾਂ ਦਾ ਕੇਸ ਤਿਆਰ ਕਰ ਦਿੱਤਾ। ਭੋਗ ਵਾਲੇ ਦਿਨ ਤਿੰਨਾਂ ਜਵਾਈਆਂ ਨੇ ਪੂਰਾ ਇਕੱਠ-ਵੱਠ ਕੀਤਾ। ਪਿੰਡ ਵਿੱਚ ਲੱਡੂ ਵੰਡੇ ਗਏ ਅਤੇ ਗਰੀਬ ਗੁਰਬੇ ਨੂੰ ਪੁੰਨਦਾਨ ਵੀ ਕੀਤਾ ਗਿਆ। ਭੋਗ ਤੱਕ ਤਿੰਨੇ ਕੁੜੀਆਂ ਕੋਠੀ ਰਹੀਆਂ, ਜਮਾਈ ਵੀ ਉੱਥੇ ਹੀ। ਇੰਤਕਾਲ ਤੱਕ ਪੂਰਾ ਡਰ ਸੀ ਕਿਧਰੇ ਕੋਈ ਕਹਾਣੀ ਵਿਗੜ ਨਾ ਜਾਵੇ। ਐਨੀ ਵੱਡੀ ਜਾਇਦਾਦ ਦਾ ਸਵਾਲ ਸੀ। 12 ਕਿੱਲੇ ਜ਼ਮੀਨ ਸੀ। ਭੋਗ ਤੋਂ ਬਾਅਦ ਇੱਕ ਦਿਨ ਭਾਈ ਰੂਪੇ ਤਹਿਸੀਲਦਾਰ ਆਇਆ ਅਤੇ ਪਟਵਾਰੀ ਦੇ ਲਿਖੇ ਅਨੁਸਾਰ ਤਿੰਨੇ ਕੁੜੀਆਂ ਦੇ ਨਾਂ ਮੱਲਣ ਸਿੰਘ ਦੀ 12 ਕਿੱਲੇ ਜ਼ਮੀਨ ਦਾ ਇੰਤਕਾਲ ਕਰ ਦਿੱਤਾ। ਪਹਿਲਾਂ ਤਾਂ ਤਹਿਸੀਲਦਾਰ ਨੇ ਕਾਗਜ਼ ਵਗਾਹ ਕੇ ਮਾਰੇ ਸਨ। ਤਿੰਨੇ ਜਮਾਈ ਥਰ-ਥਰ ਕੰਬਣ ਲੱਗੇ। ਤਿੰਨੇ ਕੁੜੀਆਂ ਬੱਗੀਆਂ ਹੋ ਗਈਆਂ। ਪਰ ਪਟਵਾਰੀ ਨੇ ਤਹਿਸੀਲਦਾਰ ਦੇ ਕੰਨ ਕੋਲ ਹੋ ਕੇ ਗੱਲ ਸਮਝਾਈ ਤਾਂ ਉਹਨੇ ਕਾਗਜ਼ ਦੁਬਾਰਾ ਫੜ ਲਏ ਅਤੇ ਦਸਤਖਤ ਕਰ ਦਿੱਤੇ।